Teacher, we want teacher.
Police ਨੂੰ ਫੋਨ ਕਰ ਰਹੇ, ਬੱਚੇ ਰੋ ਰਹੇ ਸਾਡੇ ਅੰਦਰ ਯਾਰ, ਫੋਨ ਆ ਰਹੇ ਅੰਦਰੋਂ।
ਟੀਚਰਾਂ ਦੇ ਦੋ।
ਗੱਲ।
ਕੀ ਨਾਮ ਆ?
ਮੇਰਾ ਗੰਗਾ ਸਿੰਘ।
ਕਿਹੜਾ ਸਕੂਲ ਹੈ ਇਹ?
MGM public school.
ਕੀ ਹੋਇਆ ਕੀ ਹੈ? ਸਵੇਰ ਦੇ ਸਮੇਂ ਪੜ੍ਹਾਈ ਜਿਹੜੀ ਹੈ ਬੱਚਿਆਂ ਦੀ ਖਰਾਬ ਨਜ਼ਰ ਆ ਰਹੀ ਹੈ। ਇਸ ਟਾਈਮ ਸਕੂਲ ਦੀਆਂ ਕਲਾਸਾਂ ਲੱਗੀਆਂ ਹੁੰਦੀਆਂ, ਪਰ ਇੱਥੇ ਪੰਗਾ ਪਿਆ ਹੋਇਆ ਕੋਈ।
ਇਸ ਲਈ ਹੋ ਰਿਹਾ ਕਿ ਟੀਚਰਸ ਇਹ ਨਜਾਇਜ਼ ਕੱਢ ਰਹੇ, ਟੀਚਰਸ ਕੱਢ ਰਹੇ ਆ, ਨਵੇਂ ਆਂਦੇ, ਚਲੋ ਨਵੇਂ ਟੀਚਰਸ ਆਂਦੇ, ਉਹ ਵੀ ਪੜ੍ਹਾਏਂਗੇ, ਉਹ ਵੀ ਕੱਢੀ ਜਾਂਦੇ ਆ। ਟੀਚਰਸ ਨੂੰ ਰੱਖੋ ਐਟਲੀਸਟ ਤਾਂ ਕਿ ਉਹ ਪੜ੍ਹਾ ਪਾਏ, ਕੱਢੀ ਜਾਂਦੇ ਆ। ਤੇ ਇਹ ਗੱਲ ਸਿਰਫ ਟੀਚਰਸ ਦੀ ਨਹੀਂ ਹੈ, ਗੱਲ ਹਰ ਪਾਸੇ ਦੀ ਹੈ। ਸਪੋਰਟਸ ਕੰਪੀਟੀਸ਼ਨਸ ਕੁਝ ਵੀ ਨਹੀਂ ਹੋ ਰਿਹਾ, ਸਿਰਫ ਐਜੂਕੇਸ਼ਨ ਵੱਲ ਧਿਆਨ ਦੇ ਰਹੇ ਆ, ਸਿਰਫ ਪੜ੍ਹਾਈ ਵੱਲ ਧਿਆਨ ਦੇ ਰਹੇ। ਦੇਣਾ ਚਾਹੀਦਾ, ਬਟ ਪੜ੍ਹਾਈ ਵੱਲ ਵੀ ਕਿਹੜਾ ਰੰਗ ਨਾਲ ਦੇ ਰਹੇ ਆ? ਟੀਚਰਸ ਕਿਉਂ ਕੱਢ ਰਹੇ ਆ? ਕੁਝ ਵੀ ਨਹੀਂ। ਮੈਂ ਹੈਡ ਬੋਏ ਹਾਂ, ਮੈਨੂੰ ਇਲੈਕਸ਼ਨ ਨਾਲ ਬੱਚਿਆਂ ਨੇ ਬਣਾਇਆ ਹੈਡ ਬੋਏ। ਮੇਰੇ ਕੋਲ ਕੋਈ ਅਥਾਰਟੀ ਨਹੀਂ ਹੈ। ਅਥਾਰਟੀ ਹੁੰਦੀ, ਮੈਂ ਕੁਝ ਕਰਾਂਦਾ, ਬਟ ਮੈਂ ਅਗਰ ਕੋਈ ਓਪੀਨੀਅਨ ਵੀ ਦਊਂਗਾ ਤਾਂ ਮੇਰਾ ਓਪੀਨੀਅਨ ਇਹਨਾਂ ਨੇ ਮੰਨਣਾ ਨਹੀਂ ਹੈ। ਮੇਰੇ ਕੋਲ ਕੋਈ ਅਥਾਰਟੀ ਹੋਣੀ ਚਾਹੀਦੀ ਹੈ। ਫਾਈਨਲੀ ਸਾਨੂੰ ਮੌਕਾ ਮਿਲਿਆ ਤਾਂ ਆਪਾਂ ਇੱਥੇ ਆਏ ਹਾਂ, ਬੱਚਿਆਂ ਨੂੰ ਬੁਲਾ ਰਹੇ ਹਾਂ।
ਕੀ ਪੜ੍ਹਾਈ ਖਰਾਬ ਹੋ ਰਹੀ ਹੈ?
ਪੜ੍ਹਾਈ ਤਾਂ ਖਰਾਬ ਹੋ ਹੀ ਰਹੀ ਹੈ, ਬਾਕੀ ਸਕੂਲ 'ਚ ਵੀ ਹੁੰਦੀ ਹੈ। ਬਾਕੀ ਸਕੂਲਾਂ 'ਚ ਹਰ ਚੀਜ਼ ਅੱਛੀ ਤਰੀਕੇ ਨਾਲ ਹੋ ਰਹੀ ਹੈ, ਸਪੋਰਟਸ ਦਾ ਵੀ ਹੁੰਦਾ, ਐਕਸਟਰਾ ਕਰਿਕੂਲਰ ਵੀ ਹੁੰਦਾ। ਹੁਣ ਐਜੂਕੇਸ਼ਨ ਦਾ ਵੀ ਬਾਕੀ ਜਗ੍ਹਾ ਵਧੀਆ ਤਰੀਕੇ ਨਾਲ ਹੁੰਦਾ, ਬਟ ਸਾਡੇ ਇੱਥੇ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਟੀਚਰਸ ਦੀ ਗੱਲ ਹੋ ਗਈ ਨਾ, ਟੀਚਰਸ ਕੱਢੀ ਜਾਂਦੇ। ਜੋ ਪੁਰਾਣੇ ਟੀਚਰਸ ਹੈ, 6 ਮਹੀਨੇ ਪਹਿਲਾਂ, 10 10 ਸਾਲ ਪੁਰਾਣੇ ਪਹਿਲਾਂ ਟੀਚਰਸ ਕੱਢੇ ਸੀ। ਐਵੇਂ ਕਿਉਂ ਹੋ ਰਿਹਾ?
ਕੀ ਮੰਗ ਕੀ ਕਰਦੇ?
ਆਪਾਂ ਇਹ ਮੰਗ ਕਰਦੇ ਕਿ ਚਲੋ ਟੀਚਰਸ ਨਾ ਕੱਢੋ ਤੇ ਹੋਰ ਵੀ ਚੀਜ਼ਾਂ ਕਰਾਓ ਸਕੂਲੇ। ਸਕੂਲੇ ਇਹ ਇੰਸਟਾਗ੍ਰਾਮ ਤੇ ਪੋਸਟ ਪਾਉਂਦੇ ਆ, ਇੰਨਾ ਵਧੀਆ ਵਧੀਆ ਦਿਖਾਉਂਦੇ ਸਕੂਲ ਨੂੰ, ਉਹ ਬਣਾਓ ਫਿਰ ਸਕੂਲ ਨੂੰ ਵਧੀਆ, ਉਹ ਨਹੀਂ ਕਰਦੇ।
11 ਟੀਚਰਸ ਨੂੰ ਨੌਕਰੀ ਤੋਂ ਨਿਕਾਲਿਆ। ਉਹ ਟੀਚਰ ਰੋਲਾ ਪਾ ਰਹੀਆਂ ਨੇ ਕਿ ਸਾਨੂੰ ਕਿਉਂ ਨਿਕਾਲਿਆ। ਸਾਨੂੰ ਨਹੀਂ ਵਿਚਲੀ ਗੱਲ ਪਤਾ ਕਿਉਂ ਹੈ, ਲੇਕਿਨ ਸਾਨੂੰ ਇਹ ਹੈ ਕਿ ਸਾਡੇ ਬੱਚਿਆਂ ਦੀ ਬੌਂਡਿੰਗ ਹੋ ਚੁੱਕੀ ਹੈ ਟੀਚਰਸ ਦੇ ਨਾਲ। ਹੁਣ ਫਾਈਨਲ ਦਾ ਟਾਈਮ ਹੈ ਤੇ ਬੱਚੇ ਵੀ ਡਿਸਟਰਬ ਹੋਣਗੇ, ਟੀਚਰਸ ਵੀ।
ਕੋਈ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਨਹੀਂ, ਅਸੀਂ ਕੀ ਕੰਪਲੇਂਟ ਕਰਨੀ?
ਜਿਵੇਂ ਆ ਗੇਟ ਨਹੀਂ ਖੋਲ ਰਹੇ, ਹੁਣ ਤੁਹਾਡੀ ਬਹਿਸ ਵੀ ਹੋ ਰਹੀ ਹੈ।
ਨਹੀਂ, ਅਸੀਂ ਤਾਂ ਕੁਝ ਨਹੀਂ ਕਿਹਾ, ਲੇਕਿਨ ਸਾਨੂੰ ਇਹ ਹੈ ਕਿ ਸਾਡੇ ਬੱਚੇ ਅੰਦਰ ਰੋ ਰਹੇ, ਕਿਉਂ ਰੋ ਰਹੇ? ਬੱਚਿਆਂ ਨੇ ਘਰੋਂ ਕਾਲ ਕੀਤੀ ਹੈ, ਮੈਂ ਉਦਾਂ ਹੀ ਆ ਗਈ ਕਿ ਕੀ ਗੱਲ ਹੋ ਗਈ, ਵੀ ਕੀ ਗੱਲ ਹੈ, ਬੱਚਿਆਂ ਨੂੰ ਕੀ ਪ੍ਰੋਬਲਮ ਹੈ।
ਲੱਗਦਾ ਕੋਈ ਅੰਦਰ ਮਾਹੌਲ ਖਰਾਬ ਹੋਇਆ।
ਹੁਣ ਸਾਨੂੰ ਬੱਚਿਆਂ ਨੂੰ ਮਿਲਾਂਗੇ ਤਾਂ ਪਤਾ ਲੱਗੇਗਾ। ਗੱਲ ਇਹ ਹੈ।
ਸਰ, ਕੀ ਹੋਇਆ ਜੀ? ਤੁਹਾਡਾ ਸਭ ਤੋਂ ਪਹਿਲਾਂ ਨਾਮ ਕੀ ਹੈ ਜੀ?
ਮੇਰਾ ਨਾਮ ਗੱਜਨ ਸਿੰਘ ਥਿੰਦ ਹੈ ਜੀ, ਮੈਂ ਡਾਇਰੈਕਟਰ ਹਾਂ ਸਕੂਲ ਦਾ।
ਜੀ ਸਰ, ਬੱਚੇ ਵੀ ਪੜ੍ਹਾਈ ਖਰਾਬ ਹੋ ਰਹੀ ਕਿਤੇ ਨਾ ਕਿਤੇ। ਉਹ ਕਹਿੰਦੇ ਟੀਚਰਾਂ ਜਿਹੜੀਆਂ ਕੱਢ ਦਿੱਤੀਆਂ ਗਈਆਂ ਨੇ, ਵੀ ਨਵੀਆਂ ਟੀਚਰਾਂ ਨੂੰ ਉਹ ਨੌਲੇਜ ਨਹੀਂ ਹੈਗੀ ਜਿਹੜੀ ਇੰਨੀ, ਵੀ ਜਿਹੜੀਆਂ ਪੁਰਾਣੀਆਂ ਟੀਚਰਾਂ ਪੇਪਰ ਸਿਰ ਤੇ ਨੇ।
ਗੱਲ ਇਹ ਹੈ ਜੀ, ਜਿਹੜੀਆਂ ਬਿਲੋ ਐਵਰੇਜ ਟੀਚਰਾਂ ਸੀ, ਅਸੀਂ ਉਹਨਾਂ ਨੂੰ ਜਵਾਬ ਦਿੱਤਾ ਆ। ਪ੍ਰੋਬੇਸ਼ਨ ਤੇ ਟੀਚਰਾਂ ਸੀਗੀਆਂ, ਪਰਮਾਨੈਂਟ ਟੀਚਰਾਂ ਨਹੀਂ ਹੈਗੀਆਂ। ਇਹ ਟਰਾਇਲ ਤੇ ਰੱਖੀ ਦੀਆਂ ਟੀਚਰਾਂ। ਜਿਹੜੀਆਂ ਇਨਕੈਪੇਬਲ ਨੇ, ਉਹਨਾਂ ਨੂੰ ਕਿਉਂ ਅਸੀਂ ਰੱਖਾਂਗੇ?
ਔਰ ਅਸੀਂ ਉਹਨਾਂ ਨੂੰ ਇਸ ਕਰਕੇ ਜਵਾਬ ਦਿੱਤਾ ਵੀ ਤੁਸੀਂ ਬੱਚਿਆਂ ਨੂੰ ਠੀਕ ਨਹੀਂ ਪੜ੍ਹਾਉਂਦੇ ਤੇ ਸਾਡੇ ਬੱਚਿਆਂ ਦੇ ਪੜ੍ਹਾਈ ਦਾ ਨੁਕਸਾਨ ਹੋ ਰਿਹਾ, ਅਸੀਂ ਹੋਰ ਟੀਚਰ
ਪਰ ਸਰ, ਕਿਤੇ ਨਾ ਕਿਤੇ ਬੱਚੇ ਕਹਿੰਦੇ ਸਾਨੂੰ ਉਹੀ ਟੀਚਰਾਂ ਚਾਹੀਦੀਆਂ, ਪੜ੍ਹਾਈ ਐਡੀ ਵਧੀਆ ਸੀ। ਉਹ ਕਹਿੰਦੇ ਜਿਹੜੀਆਂ ਦੂਜੀਆਂ ਟੀਚਰਾਂ ਨੇ ਪੇਪਰ ਸਿਰ ਤੇ ਨੇ, ਸਬਜੈਕਟ ਜਿਹੜੇ
ਐਂਜ ਏ ਬ੍ਰਦਰ, ਉਹਦੀ ਗੱਲ ਹੈ ਕਿ ਬੱਚਿਆਂ ਨੂੰ ਤੇ ਉਕਸਾ ਲਓ, ਜਿਤਨਾ ਮਰਜ਼ੀ ਉਕਸਾ ਲਓ, ਬੱਚੇ ਆ, ਉਹਨਾਂ ਨੂੰ ਕੀ ਪਤਾ।
ਪਰ ਸਰ, ਸਾਰੀ ਕਲਾਸਾਂ ਦੇ ਬੱਚੇ ਹੀ ਪਰੇਸ਼ਾਨ ਨੇ। ਮਨੇ ਜਿਵੇਂ ਗੇਟ ਨਹੀਂ ਖੋਲਿਆ, ਗੇਟ ਟੱਪ ਕੇ ਆਏ ਨੇ, ਉਹ ਗੇਟ ਕਿਉਂ ਨਹੀਂ ਖੋਲਿਆ ਸਭ ਤੋਂ ਪਹਿਲਾਂ ਸਰ?
ਕਿਹਦੇ ਵਾਸਤੇ ਗੇਟ ਨਹੀਂ ਖੋਲ੍ਹਿਆ? ਇਹ ਗਲਤ ਗੱਲ ਹੈ।
ਪੇਰੈਂਟਸ ਗੇਟ ਖੜਕਾ ਰਹੇ ਸੀ।
ਨਾ ਨਾ, ਪੇਰੈਂਟਸ ਤੇ ਹੰਗਾਮਾ ਕਰ ਰਹੇ, ਪੇਰੈਂਟ ਨੇ ਸ਼ੀਸ਼ੇ ਤੋੜੇ ਆ, ਕੌਣ ਜ਼ਿੰਮੇਵਾਰ ਦੱਸੋ? ਉਹਨਾਂ ਦਾ ਕੀ ਐਕਸ਼ਨ ਲਓਗੇ ਤੁਸੀਂ? ਜਿਹੜੇ ਪੇਰੈਂਟ ਨੇ ਆਣ ਕੇ ਹੰਗਾਮਾ ਕੀਤਾ, ਬਦਤਮੀਜ਼ੀ ਬੋਲੀ ਆ, ਸ਼ੀਸ਼ੇ ਤੋੜੇ ਆ, ਸਾਨੂੰ ਪੁਲਿਸ ਬੁਲਾਉਣੀ ਪਈ ਆ।
ਕੋਈ ਸ਼ੀਸ਼ੇ CCTV ਵਗੈਰਾ ਹੈ ਸਰ?
ਇਹ ਕੋਈ ਤਰੀਕਾ?
ਸਰ, ਸ਼ੀਸ਼ੇ ਜਿਹੜੇ ਤੋੜੇ, ਕੋਈ ਸੀਸੀਟੀਵੀ ਵਗੈਰਾ ਹੈ ਸਕੂਲ ਦੇ ਵਿੱਚ ਲੱਗੇ ਜਿਵੇਂ?
ਬੈਕ ਸਾਈਡ ਤੇ ਸ਼ੀਸ਼ੇ ਟੁੱਟੇ, ਤੁਸੀਂ ਆਪ ਜਾ ਕੇ ਚੈੱਕ ਕਰ ਲਓ, ਚੈੱਕ ਕਰ ਲਓ, ਤੁਹਾਡੇ ਸਾਹਮਣੇ ਹੰਗਾਮਾ ਕਰ ਰਹੇ ਪੇਰੈਂਟਸ।
ਸਰ, ਉਹ ਟੀਚਰ ਇਹ ਵੀ ਕਹਿ ਰਹੇ ਕੋਈ ਨੋਟਿਸ ਨਹੀਂ ਦਿੱਤਾ, ਇੱਕੋ ਦਮ ਜਿਹੜਾ ਜਵਾਬ।
ਜਿਹੜੇ ਪ੍ਰੋਬੇਸ਼ਨ ਤੇ ਹੁੰਦੇ ਆ ਨਾ, ਟੈਂਪਰੇਰੀ ਟੀਚਰ ਹੈ, ਉਹਨਾਂ ਨੇ ਸਾਡੇ ਕੋਲ ਸਕੂਲ ਦੇ ਰੂਲਸ ਐਂਡ ਰੈਗੂਲੇਸ਼ਨ ਸਾਈਨ ਕੀਤੇ ਆ। ਉਹਦੇ ਵਿੱਚ ਲਿਖਿਆ ਹੋਇਆ ਆ ਕਿ ਵਿਦਆਊਟ ਨੋਟਿਸ ਕੱਢ ਸਕਦੇ ਆ ਜੇ ਤੁਹਾਡੀ ਪਰਫਾਰਮੈਂਸ ਠੀਕ ਨਾ ਹੋਈ।
ਹੁਣ ਸਰ, ਜਿਵੇਂ ਤੁਸੀਂ ਕਹਿੰਦੇ ਹੋ ਵੀ ਗਲਤ ਸ਼ਬਦਾਵਲੀ ਬੋਲੀ, ਸ਼ੀਸ਼ੇ ਤੋੜੇ, ਕਾਰਵਾਈ ਕਰਾਉਂਗੇ ਇਹਨਾਂ ਤੇ?
ਬਿਲਕੁਲ ਕਰਾਵਾਂਗੇ। ਪੇਰੈਂਟਸ ਨੇ ਜਿਹੜੇ ਆਣ ਕੇ ਹੰਗਾਮਾ ਕੀਤਾ, ਕੁਝ ਆਊਟਸਾਈਡਰ ਵੀ ਆ, ਜਿਹੜੇ ਟੀਚਰ ਹੈ ਆਊਟਸਾਈਡਰਾਂ ਨੂੰ ਨਾਲ ਲੈ ਕੇ ਆਏ ਆ ਔਰ ਉਹ ਹੰਗਾਮਾ ਕਰ ਰਹੇ ਆ, ਬੱਚੇ ਹੰਗਾਮਾ ਨਹੀਂ ਕਰ ਰਹੇ। ਬੱਚਿਆਂ ਨੂੰ ਇਹਨਾਂ ਨੇ ਜਾ ਕੇ ਬੈਲ ਕਰਕੇ ਸਾਰਿਆਂ ਨੂੰ ਬਾਹਰ ਕੱਢਤਾ ਕਲਾਸਾਂ ਚੋਂ, ਇਹ ਕੋਈ ਤਰੀਕਾ ਨਹੀਂ।
ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਬਿਲਕੁਲ, ਮੈਂ ਕਾਰਵਾਈ ਦੀ ਮੰਗ ਕਰਦਾ। Thank you.